ਸੀ ਮੈਂ ਸ਼ੌਪ ਦੇ ਵਿੱਚ ਬੈਠਾ ਸੀਗਾ ਹਾਂ ਮੇਰਾ ਨਾਮ ਕਮਲਜੀਤ ਆ ਸੋ ਮੈਂ ਇੱਥੋਂ ਪਟਿਆਲੇ ਤੋਂ ਕੀ ਗੱਲਬਾਤ ਹੋਈ ਆ ਚੋੜੇ ਇਹ ਗੱਡੀ ਸਾਡੀ ਪਾਰਕ ਤੇ ਲੱਗੀ ਆ ਜਿੱਥੇ ਪਾਰਕਿੰਗ ਤੇ ਸੀਗੀ ਸਾਈਡ ਤੇ ਲੱਗੀ ਹੋਈ ਸੀ ਆਟੋ ਵਾਲੇ ਨੇ ਕੱਟ ਮਾਰ ਕੇ ਤੇ ਬੱਸ ਵਾਲੇ ਨੇ ਫਿਰ ਇਹਨੂੰ ਹਿੱਟ ਕਰਤਾ ਗੱਡੀ ਇਹ ਸਾਈਡ ਤੇ ਖੜੇ ਸੀ ਤੁਸੀਂ ਬਿਲਕੁਲ ਸਾਈਡ ਤੇ ਸੀਗਾ ਜੀ ਸਾਰੀ ਰੋਡ ਖਾਲੀ ਸੀਗੀ ਇਹ ਅੱਛਾ ਇਹ ਗਲਤੀ ਕਿਹਦੀ ਆ ਇਹ ਗਲਤੀ ਤਾਂ ਦੇਖੀ ਜਾ ਵੀ ਇੱਥੇ ਆਟੋ ਵਾਲਾ ਸੀਗਾ ਉਹ ਟੈਂਪੋ ਵਾਲਾ ਮੇਨ ਆ ਜਿਹੜੀ ਉਹਦੀ ਸੀ ਫਿਰ ਬੱਸ ਵਾਲੇ ਨੇ ਸਵਾਰੀਆਂ ਬਚਾਉਣੀਆਂ ਸੀ ਬੱਸ ਵਾਲੇ ਨੇ ਕਿਵੇਂ ਕਿਵੇਂ ਸੇਫਟੀ ਕੀਤੀ ਆ ਆਪਣੀ ਬਸਾਲੀ ਦੀ ਗੋਦਲ ਤੇ ਨਹੀਂ ਮੈਂ ਬਸਾਲੀ ਦੀ ਵਿਚਾਰੀ ਕੋਈ ਗਲਤੀ ਨਹੀਂ ਮੰਨ ਸਕਦਾ ਇਹ ਤੁਹਾਡੇ ਕੋਈ ਸਰਟੀਫਿਕੇਟ ਤਾਂ ਲੱਗੀ ਨਹੀਂ ਗੱਡੀ ਦੇ ਵਿੱਚ ਕੋਈ ਵੀ ਨਹੀਂ ਸੀਗਾ ਗੱਡੀ ਦੇ ਵਿੱਚ ਵਿੱਚ ਬੈਠਾ ਸੀ ਮੈਂ ਆਪਣੀ ਸ਼ਾਪ 'ਚ ਬੈਠਾ ਸੀ 40 ਮਿੰਟ ਦਾ ਤਾਂ ਨਹੀਂ ਕੋਈ ਜਾਨੀ ਨੂੰ ਕੋਈ ਨੁਕਸਾਨ ਨਹੀਂ ਇਹਦਾ ਗੱਡੀ ਦਾ ਕਿੰਨਾ ਕ ਨੁਕਸਾਨ ਹੋਇਆ ਜੀ ਇਹਦਾ ਗੱਡੀ ਤਕਰੀਬਨ ਸਾਰੀ ਹੀ ਚਲੀ ਗਈ ਜੀ ਹੁਣ ਨੁਕਸਾਨ ਤਾਂ ਕਾਦਾ ਟੋਟਲ ਸਾਰੀ ਚਲੀ ਗਈ ਇਹਦਾ ਅੱਛਾ ਸੁਖਵਿੰਦਰ ਸਿੰਘ ਕੀ ਗੱਲ ਹੋਇਆ ਸਰ ਆਟੋ ਅੱਗੋਂ ਤੋਂ ਆ ਰਿਹਾ ਸੀਗਾ ਤੇ ਆਉਂਦਾ ਹੋਇਆ ਮਤਲਬ ਉਹਨੇ ਨਹੀਂ ਕੋਈ ਅੱਗੇ ਨੇ ਦੇਖਿਆ ਕੋਈ ਪਿੱਛੇ ਨਹੀਂ ਉਹਨੇ ਜੂਟ ਟਰਨ ਮਾਰਤਾ ਜੀ ਰੋਡ ਦੇ ਉੱਤੇ ਉਸ ਨੂੰ ਬਚਾਉਂਦੇ ਬਚਾਉਂਦੇ ਬਸ ਪਹਿਲਾਂ ਤਾਂ ਆਟੋ ਚ ਲੱਗੀ ਜੀ ਆਟੋ ਬਿਲਕੁਲ ਸੇਵਾ ਆਟੋ ਦੇ ਵਿੱਚ ਸਵਾਰੀਆਂ ਸੀ ਉਹਨਾਂ ਨੂੰ ਬਚਾਉਂਦੇ ਕਾਰਨ ਮੱਲੇ ਕਾਰ ਖੜੀ ਸੀ ਕਾਰ ਦੇ ਵਿੱਚ ਪਿੱਛੇ ਡਾ ਲੀ ਜੀ ਜਾਨ ਨੀ ਨੁਕਸਾਨ ਕੋਈ ਖਸਟ ਫਿਟ ਕੋਈ ਨਹੀਂ ਹਾਂ ਬਸ ਚਲਾਉਣੀ ਮੈਂ ਬਸ ਡਰਾਈਵਰ ਆ ਬਰਨਾਲਾ ਡਿਪੂ ਦੀ ਬਸ ਆ ਜੀ ਗੱਡੀ ਦਾ ਤਾਂ ਹੁਣ ਆਟੋ ਵਾਲਾ ਜਦੋਂ ਮੱਲੇ ਕਾਰ ਵਾਲਾ ਮਾਲਕ ਸਾਹਮਣੇ ਖੜਾ ਸੀ ਉਹਨੇ ਉਹਦੀ ਆ ਕੇ ਹੁਣ ਸਾਰੀ ਇਹ ਗੱਲ ਕਹੀ ਇਹਨੇ ਵੀਰੇ ਤੇਰੀ ਕੋਈ ਗਲਤੀ ਨਹੀਂ ਸਾਰੀ ਗਲਤੀ ਆਟੋ ਦੀ ਹੁਣ ਬੱਸ ਵਾਲਾ ਹੈਗਾ ਉਹਦੇ ਬਿਆਨ ਮਤਲਬ ਲੈ ਲਉ ਉਹ ਵੀ ਕੁਇਟ ਕਿਹਾ ਸੀ ਯਾਰ ਚਲਾ ਮਿਲਦੀ ਕਿ ਬੱਸ ਤੇ ਇੱਕ ਨਾ ਟੈਂਪੂ ਦਾ ਜਿਹਾ ਗੱਡੀ ਦਾ ਐਕਸੀਡੈਂਟ ਹੋਇਆ ਸੀ ਮੌਕੇ ਤੇ ਆਏ ਆ ਦੇਖਿਆ ਬੱਸ ਵੀ ਖੜੀ ਆ ਟੈਂਪੂ ਟੈਂਪੂ ਸੀ ਤੇ ਇੱਧਰ ਥਾਣੇ ਤੇ ਗੱਡੀ ਖੜੀ ਆ ਗੱਡੀ ਦਾ ਨੁਕਸਾਨ ਜ਼ਿਆਦਾ ਹੋਇਆ ਦੇਖਦੇ ਆ ਕਿਹਦੀ ਗਲਤੀ ਆ ਕੀ ਕੁਝ ਪਹਿਲਾਂ ਦਾ ਇਹ ਕਿਹਦੀ ਗਲਤੀ ਲੱਗਦੀ ਆ ਸਰ ਇਹ ਦੇਖਦਾ ਸਰ ਇਕੱਠੇ ਕਰਦੇ ਇਹਨਾਂ ਨੂੰ ਕਿਸ ਜਿਹੜੇ ਹਿਸਾਬ ਨਾਲ ਐਕਸੀਡੈਂਟ ਹੋਇਆ ਜੀ ਤੇ ਇਹ ਇਹ ਕੌਣ ਜ਼ਿੰਮੇਵਾਰ ਲੱਗਦਾ ਇਹ ਤਾਂ ਹੁਣ ਸਰ ਇਨਵੈਸਟਿਗੇਟਿਵ ਦੀ ਪਤਾ ਲੱਗੂ ਕੀ ਦਾ ਕਸੂਰ ਹੈ ਇਹਨੂੰ ਇਕੱਠੇ ਕਰਦੇ ਆ ਤਿੰਨਾਂ ਨੇ ਇਹਨਾਂ ਨੂੰ ਦੇਖਿਆ ਕੀ ਦਾ ਕਸੂਰ ਉਸ ਦਿਨ ਮੈਂ ਸ਼ੌਪ ਦੇ ਵਿੱਚ ਬੈਠਾ ਸੀਗਾ ਹਾਂ ਮੇਰਾ ਨਾਮ ਕਮਲਜੀਤ ਆ ਸੋ ਮੈਂ ਇੱਥੋਂ ਪਟਿਆਲੇ ਤੋਂ ਕੀ ਗੱਲਬਾਤ ਹੋਈ ਅੱਜ ਚੋਰ ਦੀ ਇਹ ਗੱਡੀ ਸਾਡੀ ਪਾਰਕ ਤੇ ਲੱਗੀ ਆ ਜਿੱਥੇ ਪਾਰਕਿੰਗ ਤੇ ਸੀਗੀ ਸਾਈਡ ਤੇ ਲੱਗੀ ਹੋਈ ਸੀ ਆਟੋ ਵਾਲੇ ਨੇ ਕੱਟ ਮਾਰ ਕੇ ਤੇ ਬੱਸ ਵਾਲੇ ਨੇ ਫਿਰ ਇਹਨੂੰ ਹਿੱਟ ਕਰਤਾ ਗੱਡੀ ਇਹ ਸਾਈਡ ਤੇ ਖੜੇ ਸੀ ਤੁਸੀਂ ਬਿਲਕੁਲ ਸਾਈਡ ਤੇ ਸੀਗਾ ਜੀ ਸਾਰੀ ਰੋਡ ਖਾਲੀ ਸੀਗੀ ਇਹ ਅੱਛਾ ਇਹ ਗਲਤੀ ਕਿਹਦੀ ਹੈ ਇਹ ਗਲਤੀ ਤਾਂ ਦੇਖੀ ਜਾ ਵੀ ਇੱਥੇ ਆਟੋ ਵਾਲਾ ਸੀਗਾ ਉਹ ਟੈਂਪੋ ਵਾਲਾ ਮੇਨ ਆ ਜਿਹੜੀ ਉਹਦੀ ਸੀ ਫਿਰ ਬੱਸ ਵਾਲੇ ਨੇ ਸਵਾਰੀਆਂ ਬਚਾਉਣੀਆਂ ਸੀ ਬੱਸ ਵਾਲੇ ਨੇ ਕਿਵੇਂ ਕਿਵੇਂ ਸੇਫਟੀ ਕੀਤੀ ਆਪਦੀ ਬਸਾਲੀ ਵੀ ਗੋਦਲ ਤੇ ਨਹੀਂ ਮੈਂ ਬਸਾਲੀ ਜੀ ਵਿਚਾਰੀ ਕੋਈ ਗਲਤੀ ਨਹੀਂ ਮੰਨ ਸਕਦਾ ਇਹ ਤੁਹਾਡੇ ਕੋਈ ਸਰਟੀਫਿਕੇਟ ਤਾਂ ਲੱਗੀ ਨਹੀਂ ਗੱਡੀ ਦੇ ਵਿੱਚ ਕੋਈ ਵੀ ਨਹੀਂ ਸੀਗਾ ਗੱਡੀ ਦੇ ਵਿੱਚ ਵਿੱਚ ਬੈਠਾ ਸੀ ਮੈਂ ਆਪਣੀ ਸ਼ਾਪ 'ਚ ਬੈਠਾ ਸੀ 40 ਮਿੰਟ ਦਾ ਨਹੀਂ ਕੋਈ ਜਾਨੀ ਨੂੰ ਕੋਈ ਨੁਕਸਾਨ ਨਹੀਂ ਇਹਦਾ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ ਇਹਦਾ ਗੱਡੀ ਤਕਰੀਬਨ ਸਾਰੀ ਹੀ ਚਲੀ ਗਈ ਜੀ ਹੁਣ ਨੁਕਸਾਨ ਤਾਂ ਕਾਦਾ ਟੋਟਲ ਸਾਰੀ ਚਲੀ ਗਈ ਇਹਦਾ ਅੱਛਾ ਸੁਖਵਿੰਦਰ ਸਿੰਘ ਕੀ ਗੱਲ ਹੋਈ ਸਰ ਆਟੋ ਅੱਗੋਂ ਤੋਂ ਆ ਰਿਹਾ ਸੀਗਾ ਤੇ ਆਉਂਦਾ ਹੋਇਆ ਮਤਲਬ ਉਹਨੇ ਹੈ ਕੋਈ ਅੱਗੇ ਨੇ ਦੇਖਿਆ ਕੋਈ ਪਿੱਛੇ ਨਹੀਂ ਉਹਨੇ ਜੂਟ ਟਰਨ ਮਾਰਤਾ ਜੀ ਰੋਡ ਦੇ ਉੱਤੇ ਉਸ ਨੂੰ ਬਚਾਉਂਦੇ ਬਚਾਉਂਦੇ ਬੱਸ ਪਹਿਲਾਂ ਤਾਂ ਆਟੋ ਚ ਲੱਗੀ ਜੀ ਆਟੋ ਬਿਲਕੁਲ ਸੇਵਾ ਆਟੋ ਦੇ ਵਿੱਚ ਸਵਾਰੀਆਂ ਸੀ ਉਹਨਾਂ ਨੂੰ ਬਚਾਉਂਦੇ ਕਾਰਨ ਮੱਲੇ ਕਾਰ ਖੜੀ ਸੀ ਕਾਰ ਦੇ ਵਿੱਚ ਪਿੱਛੇ ਜਾਲੀ ਜਾਨੀ ਨੁਕਸਾਨ ਕੋਈ ਖਸਟ ਫਿਟ ਕੋਈ ਨਹੀਂ ਹਾਂ ਬੱਸ ਚਲਾਉਣੀ ਮੈਂ ਬੱਸ ਡਰਾਈਵਰ ਆ ਬਰਨਾਲਾ ਡਿੱਪੂ ਦੀ ਬੱਸ ਆ ਜੀ ਗੱਡੀ ਦਾ ਤਾਂ ਹੁਣ ਆਟੋ ਵਾਲਾ ਜਦੋਂ ਮਤਲਬ ਕਾਰ ਵਾਲਾ ਮਾਲਕ ਸਾਹਮਣੇ ਖੜਾ ਸੀ ਉਹਨੇ ਉਹਦੀ ਆ ਕੇ ਹੁਣ ਸਾਰੀ ਇਹ ਗੱਲ ਕਹੀ ਇਹਨੇ ਵੀਰੇ ਤੇਰੀ ਕੋਈ ਗਲਤੀ ਨਹੀਂ ਸਾਰੀ ਗਲਤੀ ਆਟੋ ਦੀ ਹੁਣ ਬੱਸ ਵਾਲਾ ਹੈਗਾ ਉਹਦੇ ਬਿਆਨ ਮਤਲਬ ਲੈ ਲਉ ਉਹ ਵੀ ਕੁਇਟ ਕਿਹਾ ਲਾ ਮਿਲਦੀ ਕਿ ਬੱਸ ਤੇ ਇੱਕ ਨਾ ਟੈਂਪੂ ਦਾ ਜਿਹਾ ਗੱਡੀ ਦਾ ਐਕਸੀਡੈਂਟ ਹੋਇਆ ਸੀ ਮੌਕੇ ਤੇ ਆਏ ਆ ਦੇਖਿਆ ਬੱਸ ਵੀ ਖੜੀ ਆ ਟੈਂਪੋ ਟੈਂਪੋ ਸੀਪੇ ਇੱਧਰ ਥਾਣੇ ਤੇ ਗੱਡੀ ਖੜੀ ਆ ਗੱਡੀ ਦਾ ਨੁਕਸਾਨ ਜ਼ਿਆਦਾ ਹੋਇਆ ਦੇਖਦੇ ਆ ਕਿਹਦੀ ਗਲਤੀ ਆ ਕੀ ਕੁਝ ਪਹਿਲਾਂ ਦਾ ਇਹ ਕਿਹਦੀ ਗਲਤੀ ਲੱਗਦੀ ਆ ਸਰ ਇਹ ਦੇਖਦੇ ਆ ਸਰ ਇਕੱਠੇ ਕਰਦੇ ਇਹਨਾਂ ਨੂੰ ਕਿਸ ਜਿਹੜੇ ਹਿਸਾਬ ਨਾਲ ਐਕਸੀਡੈਂਟ ਹੋਇਆ ਜੀ ਹਾਂਜੀ ਤੇ ਇਹ ਇਹ ਕੌਣ ਜ਼ਿੰਮੇਵਾਰ ਲੱਗਦਾ ਇਹ ਤਾਂ ਹੁਣ ਸਰ ਇਨਵੈਸਟਿਗੇਸ਼ਨ ਦੀ ਪਤਾ ਲੱਗੂ ਕੀ ਦਾ ਕਸੂਰ ਆ ਇਹਨੂੰ ਇਕੱਠੇ ਕਰਦੇ ਇਹਨਾਂ ਨੂੰ ਇਹਨਾਂ ਨੂੰ ਦੇਖਦੇ ਆ ਕੀ ਦਾ ਕਸੂਰ ਆ